ਆ ਲੈ ਸ਼ੇਅਰ ਕਰਦੇ ਬਾਈ ਦਾ ਬਕੇਨ ਜੁੱਧ ਨਸ਼ਿਆਂ ਵਿਰੁੱਧ ਆ ਫੜੂ ਕੋਈ ਮਾਲ ਆ ਜਾ ਓਕੇ ਲੱਗਿਆ ਮਾਮਾ ਤੋਂ ਉਸ ਨਸ਼ੇ ਨੂੰ ਆਪਾਂ ਪੰਜਾਬ ਤੋਂ ਬਾਹਰ ਕੱਢੀਏ ਖਤਮ ਕਰੀਏ ਬਾਈ ਰੋਕ ਲਾ ਸਾਤਾ ਜੁਦ ਨਸ਼ਾ ਛੱਡੋ ਨਸ਼ਾ ਛੱਡੋ سڏو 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 ਮਾਝੇ ਫੱਡੋ ਸਾਡਾ ਜੁੱਤ ਸਾਡਾ ਜੁੱਤ ਦੋ ਜਰਾ ਠੀਕ ਹੈ ਨਾ ਜੀ ਉੱਥੇ ਮੈਂ ਹੈ ਵੀ ਨਹੀਂ ਸੀ ਬਕਰੀ ਕਰਨਾ ਬਕਰੀ ਵਾਲਾ ਰੋਡ ਬੰਦ ਕਰਨਾ ਰੋਡ ਤੋਂ ਜੁਨੀਆ ਨੂੰ ਵੀ ਕਰਦੀਆਂ ਬੰਦ ਜੀ ਵੇਰ ਉੱਥੇ ਸਾਡੇ ਮੁੰਡੇ ਮਰੀਨਰ ਦੀ ਲੈਂਡ ਲੈਂਡਰ ਕਹਿੰਦਾ ਫਿਰ ਤੁਸੀਂ ਲੀ ਵੀ ਮੰਨਦੇ ਹੋ ਗੱਲ ਸੁਣਦਾ ਤੂੰ ਆਪ ਦਾ ਕਰਨਾ ਹੈ ਆਪ ਦਾ ਕਰਨਾ ਹੈ ਅਸੀਂ ਕਿਉਂ ਕਰੀਂ ਖੜਦਾ ਬਣ ਕੇ ਕਰਦੀ ਮੈਂ ਰੋਜ਼ ਲੈਣਾ ਬਾਈ ਦੀ ਬੇਨਤੀ ਹੈ ਮੰਤਰੀ ਜੀ ਜੇ ਦੇਖੋ ਉਹਦੇ ਮੂਰੇ ਗੱਟਾ ਕਰਿਆ ਸੀਗਾ ਆ ਕੀ ਛੁੜੇ ਕੈਮਰਾ ਨਹੀਂ ਚੱਲ ਰਹੀ ਪਿੱਛੇ ਤੋਂ ਬਾਕੀ ਵਾਲਾ ਕਰਦੇ ਨੇ ਸਾਡੇ ਭਾਈ ਜੀ ਇਹ ਬਾਈ ਦੀ ਬੇਨਤੀ ਹੈ ਇਹ ਯਾਤਰਾ ਦੇ ਬਾਕੀ ਕੋਈ ਨਾ ਹੋਣਾ ਕਰੋ ਜੇ ਕਿਸੇ ਨੂੰ ਕੋਈ ਸ਼ਿਕਾਇਤ ਆ ਸੇਟੋ ਸਾਹਿਬ ਨੂੰ ਮਿਲੋ ਤੁਹਾਨੂੰ ਮਿਲੋ ਅੱਛੀ ਸਪੀਸ ਆਬ ਨੂੰ ਮਿਲੋ ਤੇ ਉਹਦੀ ਡੈਰੀ ਦੇ ਉੱਤੇ ਜੇ ਕੋਈ ਹੈ ਬੰਦਾ ਉਹਦੇ ਨਾਮ ਨੋਟ ਕਰਾਓ ਤੇ ਇਹ ਮੈਂ ਮਦਾ ਆਪਣੀ ਦਾ ਹਿੱਸਾ ਹੈਗਾ ਠੀਕ ਹੈ ਜੀ ਤੇਰੇ ਨਾਲ ਬੈਠਣਾ ਸਾਹ ਦਾ ਜਵਾਬ ਹੈ ਮਿੰਟੂ ਤੂੰ ਸਾਥ ਆਏ ਕੋਈ ਸੌ ਨਾਲ ਦੀ ਗੱਲ ਨਹੀਂ ਕਰਦਾ ਸਾਡੀ ਗੱਲ ਕਰ ਬਈ ਮੇਰੇ ਲੈ ਕੇ ਚੱਲ ਮਿੰਟ ਲੈ ਕੇ ਚੱਲ ਤੈਨੂੰ ਪਤਾ ਨਹੀਂ ਸਾਰਾ ਕੁਝ ਅਣੀ ਤੈਨੂੰ ਕਦੇ ਪਰਚੇ ਮੁਕਤਲੇ ਮਿਲਦੇ ਆ ਸਾਗਾ ਕੇ ਜੀ ਸਾਥ ਦਿਓ ਤੁਸੀਂ ਸਾਥ ਤੇ ਵੀ ਇਹਨਾਂ ਦੀ ਗੱਡੀ ਦੀ ਕੋਈ ਗੱਲ ਉਹਦੇ ਵਿੱਚ ਆਉਣੀ ਨਹੀਂ ਉਹ ਤਾਂ ਐ ਵੀ ਨਹੀਂ ਸੀ ਮੇਰੇ ਉਹੀ ਨਾ ਤੁਸੀਂ ਉਹਦੇ ਵੀ ਨਹੀਂ ਮਾਤਰਾ ਦੀ ਜਿੰਨਾ ਸੁਣੀ ਨਾ ਕਰ ਰਹੀ ਕਿ ਉਹਦੇ ਮੈਂ ਹੈ ਹੀ ਨਹੀਂ ਸੀ ਬਿਲਕੁਲ ਜੇ ਕੋਈ ਕਰੇ ਪੈਂਟੂ ਨਹੀਂ ਚਲੋ ਜੀ ਆ ਪਿੱਛੇ ਬੈਠਾ 1000 ਰੁਪਏ ਜੀ ਵੀ ਨਹੀਂ ਫੋਨ ਤੇ ਨਹੀਂ ਬਿਠੀ ਅੱਜ ਮਾ ਬਣੇ ਪਾ ਤਲੀ ਹੋਰ ਆਲਾ ਸਰਕਾਰ ਕਹਿੰਦੀ ਸਾਰ ਦੋਸ਼ੀ ਨਹੀਂ ਸਾਰ ਦੋਸ਼ੀ ਨਹੀਂ ਜੀ ਇਹਦੇ ਨੇ ਫੌਂਡ ਮਾਰ ਸਰਕਾਰ ਆ ਮੈਂ ਕਿਹਦੇ ਨਾਲ ਗੱਲ ਕਰੀ ਆਂ ਕੀ ਪ੍ਰਸ਼ਾਸਨ ਦਾ ਸੀਰ ਹੈ ਕੋਈ ਕੁੜੀਆਂ ਲੈ ਗਈਆਂ ਨੇ ਬਾਅਦ ਕਰ ਲਈ ਤੇਰੇ ਨਾਲ ਚਲਾਗੇ ਤੂੰ ਕੱਲਾ ਕੱਲੀ ਰਹਿਣੀ ਕਰਦਾ ਤੇਰੇ ਨਾਲ ਚਲਾਗੇ ਯਾਰ ਉਹ ਸਾਨੂੰ ਚੱਲ ਉਹ ਸਾਨੂੰ ਖੜਾ ਲਈ ਆ ਕਿੱਥੇ ਜਾਣਾ ਮੈਂ ਸਾਨੂੰ ਉਹਨੂੰ ਤੇ ਬਣੀ ਰੱਖਾਦੀ ਆ ਕੁੜੀ ਦੇ ਘਰੇ ਲੈ ਕੇ ਜਾ ਯਾਰ ਸਾਨੂੰ ਆ ਤੇ ਤੇਰਾ ਸਾਨੂੰ ਆ ਕਰਨ ਨਾਲ ਤੇ ਯਾਰ ਉਹਨੇ ਤਾਂ ਕਰ ਸਰਾਵੂਗੇ 16 ਸਾਲ ਦੀ ਵਾਕ ਆ ਯਾਰ ਨਹੀਂ ਨਾ ਓ ਯਾਰ ਉਹ ਮੇਰੀ ਗੱਲ ਸੁਣ ਮੈਂ ਇੱਕ ਤਾਂ ਨਸਾਫਤ ਕੋਈ ਨਹੀਂ ਜਿਹੜਾ ਬੰਦਾ ਕਰਦਾ ਜੀ ਉਸ ਮੇਰੇ ਨਾਲ ਇੱਕ ਤਾਂ ਬਹੁਤ ਚੀਜ਼ ਹੈ ਜਿਹੜਾ ਬੰਦਾ ਕਰਦਾ ਉਹਨੂੰ ਇੱਕ ਤਾਂ ਮਿਲਦਾ ਪਾਗਦੇ ਆ ਆਓ ਜੀ ਬਾਈ ਲਓ ਕਰੋ ਚਾਹਣਾ ਮੈਂ ਕੀ ਦੱਸੂ ਇਹ ਨੂੰ ਲੈ ਕੇ ਕਰ ਦੋ ਇਹ ਵੀ ਗੱਲ ਸਿੱਧੀ ਹੈ ਇਹ ਵੀ ਗੱਲ ਥੋੜਾ ਕਦਨੀ ਵੀ ਜੂਨੀ ਮੋਰ ਬਾਲਦਾ ਜਾਨਦਾ ਆ ਕੇ ਕਰਦੇ ਤੁਸੀਂ ਭਾਰਤ ਦੇ ਦਿੱਤੇ ਇਹਦਾ ਨਾ ਮਜ਼ਾ ਵੀ ਕੀ ਰਹੀ ਪਕੜੇ ਤਰਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇਹ ਮੋਦੀ ਚੀਜ਼ ਹੈ ਇੱਕ ਮਿੰਟ 4 ਸਾਲ ਹੋ ਗਏ ਮੈਨੂੰ ਕਾਹਦੇ ਫੈਕਟਰ ਤੇ ਬੰਦਾ ਵੀ ਮਿਲਿਆ ਨਹੀਂ ਕਿਉਂ ਨਹੀਂ ਪੜਿਆ ਫਿਰ ਮੈਂ 16 ਸਾਲ ਦੇ ਜਵਾਕਾਂ ਦੇ ਬੰਦੇ ਖਾਈਏ ਨਾ ਮੈਂ ਅਹੀਂ ਕਰਾ ਦਿਖਾ ਲਵਾਂ ਤੁਹਾਨੂੰ ਮੈਂ ਗਲਤ ਗੱਲ ਕਰੀ ਹੌਲੀ ਹੌਲੀ ਇਹ ਹੌਲੀ ਹੌਲੀ ਗੰਦ ਮੂੰਹ ਤੇ ਛੱਡ